ਹਾਂਜੀ ਦੋਸਤੋ, ਅੱਜ ਆਪਾਂ ਨਾ ਆਪਣੀਆਂ ਭੈਣਾਂ ਦੀ ਡਿਮਾਂਡ ਤੇ, ਉਹ ਕਹਿੰਦੇ ਵੀਰੇ ਤੁਸੀਂ ਨਾ ਸਾਨੂੰ ਕੋਈ ਕੱਪੜੇ ਦਾ ਅਨਸਟਿਚ ਕੱਪੜਾ ਵੀ ਦਿਓ ਜੀ। ਉਹਨਾਂ ਦੀ ਡਿਮਾਂਡ ਤੇ ਅਸੀਂ ਤੁਹਾਡੇ ਵਾਸਤੇ ਨਾ ਅਨਸਟਿਚ ਕੱਪੜਾ ਲੈ ਕੇ ਆਏ ਜੀ, ਨਾਲੇ ਬਾਜ਼ਾਰ ਨਾਲੋਂ ਅੱਧੇ ਰੇਟਾਂ ਤੇ ਲੈ ਕੇ ਆਏ ਜੀ। ਬਹੁਤ ਮੁਫਤ ਦੇ ਰੇਟ ਤੁਹਾਨੂੰ ਦਵਾਂਗੇ ਜੀ, ਇਹੋ ਜਿਹੇ ਰੇਟ ਦੇ ਦਾਂਗੇ ਵੀ ਅੱਧੇ ਰੇਟਾਂ ਤੇ ਜੀ। ਜਿਹੜਾ ਸੂਟ ਬਾਜ਼ਾਰ ਦੇ ਵਿੱਚ ਚਾਰ ਸੌ ਦਾ ਵਿਕਣ ਲੱਗ ਰਿਹਾ ਦੋਸਤੋ, ਉਹ ਸੂਟ ਆਪਾਂ ਲੈ ਕੇ ਆਏ ਆਲ ਓਵਰ ਲੇਡੀ ਸੂਟ। ਇਹਦੇ ਵਿੱਚ ਕਈ ਕਲਰ ਆਏ ਦੋਸਤੋ, ਇਹਦਾ ਰੇਟ ਬਹੁਤ ਘੱਟ ਰੱਖਿਆ ਆਪਾਂ। ਲੇਡੀ ਸੂਟ ਹੈ ਜੀ ਆਲ ਓਵਰ ਜੀ। ਇੱਕ ਇਹ ਚਾਹ ਕਲਰ ਆਇਆ ਜੀ ਦੋਸਤੋ, ਇੱਕ ਆਹ ਆ, ਤੇ ਇਹਦਾ ਰੇਟ ਬਹੁਤ ਕਮ ਰੱਖਿਆ। ਇਹਦੇ ਚ ਕਾਹ ਡਿਜ਼ਾਈਨ ਆਇਆ ਦੋਸਤੋ, ਇਹਦੇ ਚ ਚਾਰ ਕਲਰ ਆ ਦੋਸਤੋ। ਇਹਦਾ ਰੇਟ ਰੱਖਿਆ ਆਪਾਂ ਦੋਸਤੋ ਬਹੁਤ ਘੱਟ ਜੀ, ਚਾਰ ਸੌ ਦੇ ਦੋ ਪੀਸ ਜੀ। ਆਹ ਤੁਹਾਨੂੰ ਚਾਰ ਸੌ ਦੋ ਦਵਾਂ ਵੀਰੇ। ਇਹਦੇ ਵਿੱਚ ਨਾ ਦੇਖੋ ਤੁਸੀਂ ਦੁਬਾਰਾ ਦੇਖੋ ਜੀ, ਇੱਕ ਤਾਂ ਕਲਰ ਹੈ ਜੀ, ਇੱਕ ਆਹ ਕਲਰ ਆਇਆ ਦੋਸਤੋ, ਇੱਕ ਆਹ ਆ। ਯਾਨੀ ਕਿ ਇਹਦਾ ਰੱਖਿਆ ਦੋਸਤੋ ਆਪਾਂ ਲੇਡੀ ਸੂਟ ਹੈ ਜੀ, ਪੂਰਾ ਲੇਡੀ ਸੂਟ ਦਾ ਆਲ ਓਵਰ ਸੂਟ ਹੈ ਜੀ। ਕੱਪੜਾ ਬਹੁਤ ਵਧੀਆ ਕੰਫਰਟੇਬਲ ਹੈ ਜੀ, ਜਿਵੇਂ ਮਰਜ਼ੀ ਯੂਜ਼ ਕਰੋ ਜੀ, ਕੋਈ ਕੰਪਲੇਂਟ ਨਹੀਂ। ਇਹਦਾ ਰੇਟ ਰੱਖਿਆ ਦੋਸਤੋ ਆਪਾਂ ਦੋ ਸੌ ਰੁਪਏ ਸੂਟ, ਤੁਹਾਨੂੰ ਦੋ ਸੌ ਰੁਪਏ ਸੂਟ ਦਵਾਂਗੇ, ਯਾਨੀ ਕਿ ਚਾਰ ਸੌ ਦੇ ਦੋ ਦਵਾਂਗੇ, ਦੋ ਸੌ ਦਾ ਇੱਕ ਦਵਾਂਗੇ ਲੇਡੀ ਸੂਟ। ਇੱਕ ਹੋਰ ਵੀ ਵੈਰਾਈਟੀ ਆਈ ਹੈ ਇਹਨਾਂ ਦੇ ਵਿੱਚ ਜੀ। ਇਹ ਸੂਟ ਬਾਜ਼ਾਰ ਦੇ ਵਿੱਚ ਚਾਰ ਸੌ ਦਾ ਇੱਕ ਵਿਕ ਰਿਹਾ, ਆਪਾਂ ਤੁਹਾਨੂੰ ਚਾਰ ਸੌ ਦੇ ਦੋ ਦਵਾਂਗੇ ਦੋਸਤੋ, ਜਿਹੜਾ ਤੁਹਾਨੂੰ ਦਿਖਾਇਆ। ਤੇ ਇੱਕ ਆਹ ਸੂਟ ਆਇਆ ਦੋਸਤੋ ਲੇਡੀਜ਼, ਬਹੁਤ ਪਿਆਰਾ ਸੂਟ ਹੈ ਜੀ ਉਹ ਵੀ। ਇਹਦਾ ਵੀ ਬਹੁਤ ਘੱਟ ਰੇਟ ਰੱਖਿਆ ਦੋਸਤੋ ਆਪਾਂ, ਬਾਜ਼ਾਰ ਨਾਲੋਂ ਹਾਫ ਰੇਟ ਤੇ ਦਵਾਂ ਤੁਹਾਨੂੰ। ਇੱਕ ਆਹ ਲੇਡੀ ਸੂਟ ਆ ਦੇਖੋ, ਬਹੁਤ ਸੋਹਣਾ ਦੋਸਤੋ, ਮੈਂ ਤੁਹਾਨੂੰ ਹਾਫ ਖੋਲ ਕੇ ਦਿਖਾ ਰਿਹਾ, ਹੁਣ ਸਾਈਜ਼ ਬਹੁਤ ਬੜਾ ਇਹਦਾ। ਦੇਖੋ ਨਾਲ ਚੁੰਨੀ ਹੈ ਵੀਰੇ ਇਹਦਾ। ਇਹਦੇ ਵਿੱਚ ਤਿੰਨ ਚਾਰ ਕਲਰ ਆਏ ਦੋਸਤੋ। ਆਹ ਦੇਖੋ, ਇੱਕ ਮਹਿੰਦੀ ਕਲਰ ਆਇਆ ਦੋਸਤੋ ਇਹਦੇ ਵਿੱਚ, ਇੱਕ ਔਰੇਂਜ ਕਲਰ ਆਇਆ ਜੀ। ਇਹਦਾ ਰੇਟ ਰੱਖਿਆ ਦੋਸਤੋ ਆਪਾਂ ਯਾਨੀ ਕਿ ਤੁਹਾਨੂੰ ਢਾਈ ਸੌ ਰੁਪਏ ਸੂਟ ਦਵਾਂਗੇ ਦੋਸਤੋ। ਆ ਲੇਡੀਜ਼ ਸੂਟ ਜੀ, ਕੁਆਲਿਟੀ ਬਹੁਤ ਵਧੀਆ ਜੀ। ਇੱਕ ਇਹਦੇ ਵਿੱਚ ਆਹ ਡਿਜ਼ਾਈਨ ਆਇਆ ਦੋਸਤੋ, ਇੱਕ ਆਹ ਕਲਰ ਆਇਆ ਜੀ। ਪੂਰੇ ਪੰਜ ਮੀਟਰ ਦਾ ਕੱਪੜਾ ਜੀ, ਇਹ ਪੰਜ ਮੀਟਰ ਦਾ ਸੂਟ ਹੈ ਜੀ। ਆਹ ਸਲਵਾਰ ਆ ਗਈ ਜੀ। ਇਹ ਇਹ ਵੀ ਤੁਹਾਨੂੰ ਆਪਾਂ ਪੰਜ ਸੌ ਦੇ ਦੋ ਦਵਾਂਗੇ ਦੋਸਤੋ। ਆਹ ਦੇਖੋ ਜੀ, ਇੱਕ ਆਹ ਕਲਰ ਆਈ ਇਹਦੇ ਵਿੱਚ ਸਲਵਾਰ ਸੂਟ, ਇੱਕ ਆਹ ਕਲਰ ਆਇਆ ਵੀਰੇ। ਆਪਾਂ ਇਹਨਾਂ ਦੀ ਡਿਮਾਂਡ ਸੀ ਵੀ ਵੀਰੇ ਸਾਡੇ ਵਾਸਤੇ ਵੀ ਨਾ ਸੂਟਾਂ ਦੀ ਸਟਾਰਟਿੰਗ ਕਰੋ ਜੀ, ਤੁਸੀਂ ਵੀਰਾਂ ਨੂੰ ਤਾਂ ਲੋਰਾ ਦੇਈ ਜਾਂਦੇ ਹੋ, ਸਾਨੂੰ ਵੀ ਸੂਟ ਲਿਆ ਕੇ ਦਿਓ। ਤਾਂ ਅਸੀਂ ਸਪੈਸ਼ਲ ਨਾ ਸੂਟਾਂ ਦਾ ਕੰਮ ਵੀ ਸਟਾਰਟ ਕਰਤਾ ਅਨਸਟਿਚ ਦਾ ਜੀ। ਆਪਾਂ ਤੁਹਾਨੂੰ ਇਹ ਪੰਜ ਸੌ ਦੋ ਦਵਾਂਗੇ ਜੀ। ਇਹ 'ਚ ਕਾਫੀ ਡਿਜ਼ਾਈਨ ਆਇਆ, ਇੱਕ ਆਹ ਡਿਜ਼ਾਈਨ ਆਇਆ ਦੋਸਤੋ, ਇਹ ਪੰਜ ਸੌ ਦੋ ਆ ਦੋਸਤੋ। ਪੂਰਾ ਪੰਜ ਮੀਟਰ ਦਾ ਸੂਟ ਹੈ ਜੀ। ਇਹਦੇ ਵਿੱਚ ਵੀ ਚਾਰ ਕਲਰ ਆਇਆ ਦੋਸਤੋ, ਸਾਰਿਆਂ ਦੇ ਵਿੱਚ ਚਾਰ ਚਾਰ ਕਲਰ ਆਇਆ। ਇੱਕ ਆਹ ਕਲਰ ਆਇਆ ਦੋਸਤੋ, ਲੀਜੀ ਵੀ ਜੀ ਹੈ ਜੀ, ਇੱਕ ਆਹ ਹੈ ਜੀ, ਇੱਕ ਆਹ ਆ, ਚਾਰ ਕਲਰ ਇਹਦੇ ਆਏ ਦੋਸਤੋ। ਆ ਵੀ ਤੁਹਾਨੂੰ ਆਪਾਂ ਪੰਜ ਸੌ ਦੋ ਦਵਾਂਗੇ ਜੀ। ਇੱਕ ਆਹ ਡਿਜ਼ਾਈਨ ਆਇਆ ਦੋਸਤੋ ਸੂਟ ਦਾ ਜੀ। ਕੱਪੜਾ ਬਹੁਤ ਵਧੀਆ ਕੰਫਰਟੇਬਲ ਹੈ ਜੀ, ਜਿਵੇਂ ਮਰਜ਼ੀ ਪਾਓ ਡੇਲੀ ਰੂਟੀਨ ਵਾਸਤੇ ਜੀ। ਇਹਦੇ ਰੇਟ ਵੀ ਤੁਹਾਨੂੰ ਆਪਾਂ ਪੰਜ ਸੌ ਦੋ ਦਵਾਂਗੇ ਦੋਸਤੋ, ਜਿਹੜਾ ਮਰਜ਼ੀ ਸੂਟ ਲਓ। ਯਾਨੀ ਕਿ ਆਪਾਂ ਤਾਂ ਇੱਕ ਤੁਹਾਡੀ ਸੇਵਾ ਕਰਨੀ ਹੈ ਜੀ, ਤੇ ਬਾਜ਼ਾਰ ਨਾਲੋਂ ਅੱਧੇ ਰੇਟਾਂ ਤੇ ਤੁਹਾਨੂੰ ਸਮਾਨ ਦੇਣਾ। ਇੱਕ ਆਹ ਡਿਜ਼ਾਈਨ ਆਇਆ ਦੋਸਤੋ ਸੂਟ ਦਾ, ਪੂਰਾ ਸਲਵਾਰ ਸੂਟ ਹੈ ਜੀ, ਪੰਜ ਮੀਟਰ ਦਾ ਜੀ। ਇਹ ਵੀ ਆਪਾਂ ਤੁਹਾਨੂੰ ਯਾਨੀ ਕਿ ਪੰਜ ਸੌ ਦੋ ਦਵਾਂਗੇ, ਯਾਨੀ ਕਿ ਢਾਈ ਸੌ ਇੱਕ ਸੂਟ ਦਵਾਂਗੇ। ਜੇ ਤੁਸੀਂ ਇੱਕ ਲੈਣਾ ਚਾਹੁੰਦੇ ਹੋ ਇੱਕ ਵੀ ਲੈ ਕੇ ਆ ਸਕਦੇ ਹੋ ਜੀ। ਤੇ ਇੱਕ ਆਹ ਬਹੁਤ ਸੋਹਣਾ ਡਿਜ਼ਾਈਨ ਆਇਆ ਦੋਸਤੋ ਇੱਕ ਸੂਟ ਦਾ ਜੀ, ਫੈਂਸੀ ਸੂਟ ਆਇਆ ਦੋਸਤੋ, ਬਹੁਤ ਪਿਆਰਾ ਸੂਟ ਹੈ ਜੀ। ਇੱਕ ਆਹ ਆਇਆ ਦੋਸਤੋ ਲੇਡੀ ਸੂਟ ਫੈਂਸੀ, ਦੇਖੋ ਕਿੰਨੀ ਸੋਹਣੀ ਸੋਹਣਾ ਸੂਟ ਹੈ ਜੀ, ਪੂਰਾ ਪੰਜ ਮੀਟਰ ਦਾ ਦੋਸਤੋ, ਨਾਲ ਇਹ ਚੁੰਨੀ ਹੈ ਜੀ।
ਇਹਦਾ ਰੇਟ ਰੱਖਿਆ ਦੋਸਤੋ ਆਪਾਂ ਤਿੰਨ ਸੌ ਰੁਪਏ, ਇਹਦਾ ਤਿੰਨ ਸੌ ਰੁਪਏ ਰੇਟ ਰੱਖਿਆ। ਇਹਦੇ ਵਿੱਚ ਚਾਰ ਕਲਰ ਆ ਦੋਸਤੋ, ਆਹ ਦੇਖੋ ਚਾਰ ਕਲਰ ਆਏ ਆ ਜੀ। ਤੁਹਾਨੂੰ ਤਿੰਨ ਸੌ ਰੁਪਏ ਸੂਟ ਦਵਾਂਗੇ ਦੋਸਤੋ। ਤੁਹਾਨੂੰ ਲੋਅਰਾਂ ਦੀ ਵੈਰਾਈਟੀ ਵੀ ਫੁੱਲ ਦਵਾਂਗੇ ਤੇ ਆਪਾਂ ਤੁਹਾਨੂੰ ਲੇਡੀ ਸੂਟਾਂ ਦਾ ਵੀ ਕੰਮ ਸਟਾਰਟ ਕਰਤਾ ਜੀ, ਬਹੁਤ ਘੱਟ ਰੇਟਾਂ ਤੇ ਜੀ। ਜਾਖਲ ਤੋਂ ਬੋਲਦੇ ਆ ਬਸ, ਜੈਨ ਬੂਟ ਹਾਊਸ ਐਂਡ ਗਾਰਮੈਂਟਸ ਤੋਂ ਜੀ, ਰੇਲਵੇ ਰੋਡ ਤੋਂ ਜੀ। ਆਓ, ਤੁਹਾਨੂੰ ਹਰ ਚੀਜ਼ ਦੀ ਵੈਰਾਈਟੀ ਦਵਾਂਗੇ। ਹਰ ਯਾਨੀ ਕਿ ਰੇਟ ਆਪਣੇ ਬਾਜ਼ਾਰ ਨਾਲੋਂ ਅੱਧੇ ਹੈ ਜੀ, ਤੁਹਾਡਾ ਫਾਇਦਾ ਕਰਾਂਗੇ ਜੀ। ਜਿਹੜੇ ਬਾਜ਼ਾਰ ਦੇ ਵਿੱਚ ਸੂਟ ਵਿਕਣਾ ਅੱਧੇ ਰੇਟਾਂ ਤੇ ਦਵਾਂਗੇ ਦੋਸਤੋ ਤੁਹਾਨੂੰ। ਅਸੀਂ ਫੈਕਟਰੀ ਚੋਂ ਡਾਇਰੈਕਟ ਮਾਲ ਲਏ ਆ, ਤੁਹਾਡਾ ਫਾਇਦਾ ਕਰਨਾ ਚਾਹੁੰਦੇ ਆਪਾਂ, ਠੀਕ ਹੈ ਨਾ। ਆਓ, thank you ਦੋਸਤੋ, thank you.